ਆਪਣੇ ਵਾਲੇ ਤੂਤੂ ਨੂੰ ਤਾਂ ਅਲੱਗ ਕਰਕੇ ਬਿਠਾਤਾ, ਇਹਨੂੰ ਕੋਈ ਨਹੀਂ ਪੁੱਛਦਾ ਹੁਣ। ਜਿਸ ਤਰ੍ਹਾਂ ਇੱਕ ਸ਼ਾਹੀ ਕੈਦੀ ਹੁੰਦਾ ਹੈ, ਉਸ ਤਰ੍ਹਾਂ ਕੈਦ ਵਿੱਚ ਬਿਠਾਇਆ ਹੋਇਆ ਹੈ, ਕੋਈ ਇਹਦੀ ਸੁਣਵਾਈ ਨਹੀਂ। ਗੋਡੇ ਇਹਨੇ ਟੇਕਤੇ ਆ ਕਿ ਤੁਸੀਂ ਜੋ ਮਰਜ਼ੀ ਕਰੋ, ਲੁੱਟ ਲੈ ਜੋ ਪੰਜਾਬ ਨੂੰ, ਲੇਕਿਨ ਮੇਰੀ ਕੁਰਸੀ ਬਚਾਈ ਰੱਖੋ। ਬਸ ਇੰਨਾ ਕੁ ਰੱਖੋ ਕਿ ਮੈਂ ਹੁਸ਼ਿਆਰਪੁਰ ਵਾਲੇ ਗੈਸਟ ਹਾਊਸ ਜਾ ਕੇ ਰਾਤ ਨੂੰ ਦਾਰੂ ਪੀ ਲਿਆ ਕਰਾਂ ਤੇ ਆਪਣੀਆਂ ਮੌਜਾਂ ਕਰਾਂ, ਮੇਰੀ ਘਰ ਵਾਲੀ, ਮੇਰੀ ਮਾਂ ਸਾਰਾ ਕੁਝ ਜੋ ਕਰ ਸਕਦੀ ਕਰੀ ਜਾਵੇ। ਹੁਣ ਉਹਨਾਂ ਨੂੰ ਵੀ ਹਟਾਤਾ, ਹੁਣ ਟੋਟਲੀ ਦਿੱਲੀ ਵਾਲਿਆਂ ਦਾ ਕਬਜ਼ਾ ਹੋ ਗਿਆ ਪੰਜਾਬ ਤੇ। ਤੇ ਆ ਹੁਣ ਇੱਥੇ ਇੱਕ ਰਾਜ ਸਭਾ ਜਿਹੜੀ ਕਿ ਪਹਿਲਾਂ ਇਹਨਾਂ ਨੇ ਵੇਚਤੀਆਂ ਸੀ, ਹੁਣ ਇੱਕ ਰਾਜ ਸਭਾ ਦਾ ਮੈਂਬਰ ਲੁਧਿਆਣੇ ਭੇਜਿਆ ਤੇ ਹੁਣ ਕੇਜਰੀਵਾਲ ਬਣੇਗਾ ਪੰਜਾਬ ਤੋਂ ਰਾਜ ਸਭਾ ਦਾ ਮੈਂਬਰ। ਪੰਜਾਬ ਦਾ ਕੋਈ ਧੀ ਪੁੱਤ ਇਹਨਾਂ ਨੂੰ ਦਿਖ ਰਿਹਾ ਕਿ ਰਾਜ ਸਭਾ ਬਣਨ ਦੇ ਕਾਬਲ ਹੈ, ਜਾਂ ਕੇਜਰੀਵਾਲ ਜਾਂ ਪਾਠਕ, ਪਤਾ ਨਹੀਂ ਕਿਹੜੇ ਕਿਹੜੇ ਬਾਹਰੋਂ ਲਿਆ ਕੇ। ਪ੍ਰਾਇਮਰੀ ਸਕੂਲਾਂ ਨੂੰ ਬੰਦ ਕਰੀ ਜਾਂਦੇ, ਕਹਿੰਦੇ ਜੀ ਬੱਸਾਂ ਚਲਾਤੀਆਂ। ਅਸਲੀ ਗੱਲ ਇਹ ਹੈ ਕਿ ਬੱਸਾਂ ਨਹੀਂ ਚਲਾਈਆਂ। ਉਹ ਬੱਲੇ, ਰੱਬ ਵੀ ਖੁਸ਼ ਹੋ ਗਿਆ ਯਾਰ, ਆਪਾਂ ਨੇਰੀ ਲਿਆ ਦਿਆ। ਇਹ ਸੰਕੇਤ ਹੈ ਇਹਨਾਂ ਨੂੰ ਕਿ ਅੱਜ ਲੋਕ ਮੀਂਹ ਵਿੱਚ ਵੀ ਬੈਠ ਕੇ ਤੁਹਾਡਾ ਇੱਥੇ ਸਿਆਪਾ ਕਰ ਰਹੇ ਆ, ਜਿਹੜਾ ਤੁਸੀਂ ਪੰਜਾਬ ਨੂੰ ਲੁੱਟ ਰਹੇ ਆ। ਹੁਣ ਕਦੇ ਜਹਾਜ਼ ਪਰ ਤੇ ਤਾਰ ਦਿੰਦੇ ਆ, ਕਦੇ ਗਿਰ ਕੇ ਉਹਦੇ ਅੱਖ ਸੱਟ ਵੱਜ ਜਾਂਦੀ ਹੈ, ਕਦੇ ਸ਼ਰਾਬੀ ਨੂੰ ਚੱਕ ਕੇ ਕੋਠੀ ਚ ਲਿਜਾਂਦੇ ਆ, ਕਦੇ ਦਿੱਲੀ ਵਾਲੇ ਹਸਪਤਾਲ ਚ ਲਿਜਾਂਦੇ ਆ। ਲੇਕਿਨ ਮੈਂ ਕਹੀ ਗਿਆ, ਯਾਰ ਨਾ ਪਾਓ ਇਹਨੂੰ ਵੋਟਾਂ। ਕਹਿੰਦੇ ਚੱਲ ਸ਼ਰਾਬ ਤਾਂ ਪੀਂਦੇ ਹੀ ਹੁੰਦੇ, ਇੰਨੀ ਥੋੜ੍ਹਾ ਪੀਂਦੇ ਹੁੰਦੇ ਯਾਰ। ਪੰਜਾਬ ਦੇ ਰੋਲ ਕੇ ਰੱਖਤਾ ਬੰਦੇ ਨੂੰ, ਕਿੰਨਾ ਕੁਝ ਸੰਭਾਲਿਆ। ਪੰਜਾਬ ਦੇ ਲੋਕਾਂ ਨੇ ਐਡੀ ਬੜੀ ਅਹਿਮੀਅਤ, ਐਡਾ ਬੜਾ ਰੁਤਬਾ, ਇੰਨਾ ਪਿਆਰ ਦਿੱਤਾ, ਲੱਦਤਾ ਵੋਟਾਂ ਦੇ ਨਾਲ, ਲੈ ਇੱਕ ਸ਼ਰਾਬ ਪਿੱਛੇ ਸਾਰਾ ਕੁਝ ਰੋਲ। ਸੋ ਵੀਰੋ, ਅੱਜ ਸਾਨੂੰ ਸਮਝਣ ਦੀ ਲੋੜ ਹੈ। ਮੈਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ ਤੇ ਪੰਜਾਬ ਨੂੰ ਲੁੱਟਣਗੇ। ਅੱਜ ਉਹੀ ਕੁਝ ਹੋ ਰਿਹਾ ਹੈ। ਆਪਣੇ ਵਾਲੇ ਤੂਤੂ ਨੂੰ ਤਾਂ ਅਲੱਗ ਕਰਕੇ ਬਿਠਾਤਾ, ਇਹਨੂੰ ਕੋਈ ਨਹੀਂ ਪੁੱਛਦਾ ਹੁਣ। ਜਿਸ ਤਰ੍ਹਾਂ ਇੱਕ ਸ਼ਾਹੀ ਕੈਦੀ ਹੁੰਦਾ ਹੈ, ਉਸ ਤਰ੍ਹਾਂ ਕੈਦ ਵਿੱਚ ਬਿਠਾਇਆ ਹੋਇਆ ਹੈ, ਕੋਈ ਇਹਦੀ ਸੁਣਵਾਈ ਨਹੀਂ। ਗੋਡੇ ਇਹਨੇ ਟੇਕਤੇ ਆ ਕਿ ਤੁਸੀਂ ਜੋ ਮਰਜ਼ੀ ਕਰੋ, ਲੁੱਟ ਲੈ ਜੋ ਪੰਜਾਬ ਨੂੰ, ਲੇਕਿਨ ਮੇਰੀ ਕੁਰਸੀ ਬਚਾਈ ਰੱਖੋ। ਬਸ ਇੰਨਾ ਕੁ ਰੱਖੋ ਕਿ ਮੈਂ ਹੁਸ਼ਿਆਰਪੁਰ ਵਾਲੇ ਗੈਸਟ ਹਾਊਸ ਜਾ ਕੇ ਰਾਤ ਨੂੰ ਦਾਰੂ ਪੀ ਲਿਆ ਕਰਾਂ ਤੇ ਆਪਣੀਆਂ ਮੌਜਾਂ ਕਰਾਂ, ਮੇਰੀ ਘਰ ਵਾਲੀ, ਮੇਰੀ ਮਾਂ ਸਾਰਾ ਕੁਝ ਜੋ ਕਰ ਸਕਦੀ ਕਰੀ ਜਾਵੇ। ਹੁਣ ਉਹਨਾਂ ਨੂੰ ਵੀ ਹਟਾਤਾ, ਹੁਣ ਟੋਟਲੀ ਦਿੱਲੀ ਵਾਲਿਆਂ ਦਾ ਕਬਜ਼ਾ ਹੋ ਗਿਆ ਪੰਜਾਬ ਤੇ।
ਤੇ ਆ ਹੁਣ ਇੱਥੇ ਇੱਕ ਰਾਜ ਸਭਾ ਜਿਹੜੀ ਕਿ ਪਹਿਲਾਂ ਇਹਨਾਂ ਨੇ ਵੇਚਤੀਆਂ ਸੀ, ਹੁਣ ਇੱਕ ਰਾਜ ਸਭਾ ਦਾ ਮੈਂਬਰ ਲੁਧਿਆਣੇ ਭੇਜਿਆ ਤੇ ਹੁਣ ਕੇਜਰੀਵਾਲ ਬਣੇਗਾ ਪੰਜਾਬ ਤੋਂ ਰਾਜ ਸਭਾ ਦਾ ਮੈਂਬਰ। ਪੰਜਾਬ ਦਾ ਕੋਈ ਧੀ ਪੁੱਤ ਇਹਨਾਂ ਨੂੰ ਦਿਖ ਰਿਹਾ ਕਿ ਰਾਜ ਸਭਾ ਬਣਨ ਦੇ ਕਾਬਲ ਹੈ, ਜਾਂ ਕੇਜਰੀਵਾਲ ਜਾਂ ਪਾਠਕ, ਪਤਾ ਨਹੀਂ ਕਿਹੜੇ ਕਿਹੜੇ ਬਾਹਰੋਂ ਲਿਆ ਕੇ। ਪੰਜਾਬੀਓ ਸੰਭਲੋ, ਸਾਨੂੰ ਲੁੱਟਿਆ ਜਾ ਰਿਹਾ ਹੈ, ਸਾਨੂੰ ਕੁੱਟਿਆ ਜਾ ਰਿਹਾ ਹੈ। ਜਿਹੜਾ ਕਹਿੰਦਾ ਸੀ ਕਿਸਾਨ ਦਾ ਪੁੱਤ ਹੈ, ਆ ਪ੍ਰਧਾਨ ਮੰਤਰੀ ਆਇਆ ਸੀ ਫਿਰੋਜ਼ਪੁਰ, ਮੈਂ ਮੁੱਖ ਮੰਤਰੀ ਸੀ, ਇਹਦਾ ਕਾਫਲਾ ਰੁਕ ਗਿਆ, ਜਾਣਾ ਤਾਂ ਜਹਾਜ਼ ਪਰ, ਕਿਸਾਨਾਂ ਨੂੰ ਪਤਾ ਵੀ ਨਹੀਂ ਸੀ ਵੀ ਇੱਥੇ ਨੂੰ ਆਉਣਾ। ਤਿੰਨ ਕਿਲੋਮੀਟਰ ਕਾਫਲਾ ਪਿੱਛੇ ਰੁਕਿਆ ਹੋਇਆ ਤੇ ਵਾਪਸ ਮੁੜ ਗਿਆ। ਜਾਣ ਲੱਗਿਆ ਕਹਿੰਦਾ ਜਾਨ ਬਚਾ ਕੇ ਜਾ ਰਹਾ। ਉਹ ਮੈਂ ਕਿਹਾ ਯਾਰ ਤੇਰੇ ਡਲਾ ਨਹੀਂ ਮਾਰਿਆ, ਕੋਈ ਨਾਰਾ ਨਹੀਂ ਵੱਜਿਆ, ਕਾਹਦੀ ਜਾਨ ਬਚਾ ਕੇ ਜਾ ਰਿਹਾ ਤੂੰ? ਮੇਰੇ ਤੇ ਬੜਾ ਪ੍ਰੈਸ਼ਰ ਪਾਇਆ, ਕਹਿੰਦੇ ਜੀ ਪਰਚਾ ਕਰੋ ਕਿਸਾਨਾਂ ਤੇ। ਮੈਂ ਕਿਹਾ ਬਣਦਾ ਹੀ ਕੋਈ ਨਹੀਂ, ਜ਼ਿਆਦਾ ਤੋਂ ਜ਼ਿਆਦਾ ਰਸਤਾ ਰੋਕਣ ਦਾ ਬਣਦਾ। ਤੇ ਆਹ ਸਾਡੇ ਵਾਲੇ ਧੂਤੂ ਦੇ ਆ। ਹੁਣ ਜਦ ਆਪਣੀ ਸਰਕਾਰ ਚਲੇਗੀ, ਇਹਦੀ ਆ ਗਈ, ਜਿਹੜਾ ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ ਹੈ। ਆ ਤੁਹਾਡੇ ਫਿਰੋਜ਼ਪੁਰ ਕਿਹੜੇ ਪਿੰਡ ਦੇ ਆ, ਜ਼ਿਲ੍ਹਾ ਸਾਹਿਬ ਨੂੰ ਪਤਾ ਹੈ, ਕਿਸਾਨ ਕਿਸਾਨ ਯੂਨੀਅਨ ਤੇ ਹਰਦੇਵ ਪ੍ਰਧਾਨ, ਉਹਨਾਂ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਤਾ ਕਿ ਇਹ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਨੀਤ ਦੇ ਨਾਲ ਉੱਥੇ ਬੈਠੇ ਸੀ। ਕੋਈ ਝਰੀਟ ਨਹੀਂ ਵੱਜੀ, ਨੇੜੇ ਵੀ ਨਹੀਂ ਆਏ, ਡੇਢ ਦੋ ਕਿਲੋਮੀਟਰ ਦੂਰ ਬੈਠੇ, ਕਿਸ ਤਰ੍ਹਾਂ ਤਿੰਨ ਸੌ ਸੱਤ ਬਣ ਗਈ ਬਈ? ਮੈਂ ਪਾਰਲੀਮੈਂਟ 'ਚ ਵੀ ਗੱਲ ਕਰੀਏ, ਲੇਕਿਨ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਮੈਂ ਕਿਸਾਨਾਂ ਦਾ ਨਾਲ ਬਣ ਕੇ ਖੜੂੰਗਾ, ਅੱਜ ਕਿਸਾਨਾਂ ਪਰ ਇਸ ਤਰ੍ਹਾਂ ਪਰਚੇ ਦਰਜ ਕਰ ਰਿਹਾ। ਕਿਸਾਨ ਸਾਡਾ ਭੁੱਖ ਹੜਤਾਲ ਤੇ ਬੈਠਾ ਹੈ, ਕੋਈ ਸੁਣਵਾਈ ਨਹੀਂ, ਉਹ ਮਰ ਜੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਉੱਪਰ ਜੂੰ ਨਹੀਂ ਸਰਕਦੀ। ਮੈਂ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਨੇ ਮੈਨੂੰ ਪਾਰਲੀਮੈਂਟ ਦੀ ਤੀਹ ਮੈਂਬਰਾਂ ਦੀ ਐਮਪੀਆਂ ਦੀ ਕਮੇਟੀ ਐਗਰੀਕਲਚਰ ਦਾ ਚੇਅਰਮੈਨ ਬਣਾਇਆ, ਮੈਂ ਉਹਦੇ ਚ ਪਾਸ ਕਰਤਾ। ਪਾਰਲੀਮੈਂਟ ਹੁੰਦੀ ਉਹ ਮਿੰਨੀ ਪਾਰਲੀਮੈਂਟ ਕੇ ਕਿਸਾਨਾਂ ਨੂੰ, ਪੰਜਾਬ ਦਿਆਂ ਨੂੰ ਤੁਸੀਂ ਲੀਗਲ ਗਾਰੰਟੀ ਦਿਓ ਐਮਐਸਪੀ ਦੀ, ਕਾਨੂੰਨ ਬਣਾਓ, ਲੇਕਿਨ ਇਹਨਾਂ ਪਰ ਜੂੰ ਨਹੀਂ ਸਰਕ ਰਹੀ ਔਰ ਸਾਡੇ ਵਾਲਾ ਝੁੱਡੂ ਉਹਨਾਂ ਦੇ ਨਾਲ ਮਿਲਿਆ ਹੋਇਆ। ਸੋ ਸਤਿਕਾਰਯੋਗ ਵੀਰੋ, ਅੱਜ ਸਮਝਣ ਦੀ ਲੋੜ ਹੈ। ਮੈਂ ਮੁੱਖ ਮੰਤਰੀ ਦੇ ਤੌਰ ਤੇ ਆਇਆ ਸੀ ਇੱਥੇ, ਪੰਦਰਾਂ ਕਰੋੜ ਰੁਪਏ ਦਾ ਚੈੱਕ ਤਿੰਨ ਮਹੀਨੇ ਚ ਬਾਈ ਜੀ ਨੂੰ ਅਗਵਾ ਖੜੇ ਇਹਨਾਂ ਨੂੰ ਫੜਾ ਕੇ ਗਿਆ ਆਪਣੇ ਇਲਾਕੇ ਵਾਸਤੇ।
ਔਰ ਪੰਦਰਾਂ ਕਰੋੜ ਉਹਦੇ ਚ ਵੀ ਵਾਪਸ ਲੈ ਗਏ। ਅੱਜ ਤੱਕ ਤਿੰਨ ਸਾਲਾਂ ਚ ਨਹੀਂ ਇਹਨਾਂ ਨੇ ਦਿੱਤਾ ਹੋਣਾ ਇੱਕ ਰੁਪਈਆ, ਇੱਕ ਧੇਲਾ ਕਿਸੇ ਆਪਣੀ ਪੰਚਾਇਤ ਦੇ ਹੱਥ ਪਰ ਨਹੀਂ ਰੱਖਿਆ ਪਿਛਲੇ ਤਿੰਨ ਸਾਲਾਂ 'ਚ। ਕਿਆ ਇਹਨਾਂ ਨੂੰ ਰਗੜ ਕੇ ਪੋੜੇ ਪਰ ਲਾਣਾ ਆਪਾਂ ਨੇ ਬਈ? ਕਿਹੜਾ ਇਹ ਪੰਜਾਬ ਦਾ ਕੰਮ ਸਵਾਰ ਰਹੇ ਆ? ਐਸੀ ਚਮਕੌਰ ਸਾਹਿਬ ਦੀ ਯੂਨੀਵਰਸਿਟੀ ਬਣਾਉਣੀ ਸ਼ੁਰੂ ਕਰੀ, ਡੇਢ ਸੌ ਕਰੋੜ ਰੁਪਈਆ ਲੱਗ ਗਿਆ ਸਕਿੱਲ ਯੂਨੀਵਰਸਿਟੀ ਤੇ। ਅੱਜ ਤੱਕ ਉਹਨੂੰ ਬੰਦ ਕਰਿਆ ਹੋਇਆ, ਉਹਦੇ ਚ ਅੰਦਰ ਘਾਹ ਹੋ ਗਿਆ ਬੜਾ ਬੜਾ, ਦਰਖਤ ਉੱਗਣ ਲੱਗ ਗਏ ਬਿਲਡਿੰਗਾਂ 'ਚ। ਡੇਢ ਸੌ ਕਰੋੜ ਰੁਪਏ ਦੀਆਂ ਬਿਲਡਿੰਗਾਂ ਬਣੀਆਂ। ਤੁਹਾਡੇ ਤੇ ਲਾਅ ਯੂਨੀਵਰਸਿਟੀ ਸ਼ੁਰੂ ਕੀਤੀ, ਮੈਂ ਆਪ ਆ ਕੇ ਸ਼ੁਰੂ ਕਰਾ ਕੇ ਗਿਆ ਬਤੌਰ ਮੁੱਖ ਮੰਤਰੀ। ਅੱਜ ਤੱਕ ਵੀਹ ਕਰੋੜ ਰੁਪਈਆ ਦੇ ਉੱਪਰ ਲੱਗਿਆ ਹੋਇਆ, ਮੁੜ ਕੇ ਬੰਦ ਕਰਤੇ। ਹੁਣ ਕਹਿੰਦੇ ਅਸੀਂ ਜੀ ਐਜੂਕੇਸ਼ਨ ਸਿਸਟਮ ਠੀਕ ਕਰਨਾ। ਕਿਹੜਾ ਐਜੂਕੇਸ਼ਨ ਸਿਸਟਮ ਤੁਸੀਂ ਠੀਕ ਕਰ ਰਹੇ? ਪ੍ਰਾਇਮਰੀ ਸਕੂਲਾਂ ਨੂੰ ਬੰਦ ਕਰੀ ਜਾਂਦੇ, ਕਹਿੰਦੇ ਜੀ ਬੱਸਾਂ ਚਲਾਤੀਆਂ। ਅਸਲੀ ਗੱਲ ਇਹ ਹੈ ਕਿ ਬੱਸਾਂ ਨਹੀਂ ਚਲਾਈਆਂ। ਉਹ ਬੱਲੇ ਰੱਬ ਵੀ ਖੁਸ਼ ਹੋ ਗਿਆ ਯਾਰ, ਆਪਾਂ ਨੇਰੀ ਲਿਆ ਦੀ। ਇਹ ਸੰਕੇਤ ਹੈ ਇਹਨਾਂ ਨੂੰ ਕਿ ਅੱਜ ਲੋਕ ਮੀਂਹ ਵਿੱਚ ਵੀ ਬੈਠ ਕੇ ਤੁਹਾਡਾ ਇੱਥੇ ਸਿਆਪਾ ਕਰ ਰਹੇ ਆ, ਜਿਹੜਾ ਤੁਸੀਂ ਪੰਜਾਬ ਨੂੰ ਲੁੱਟ ਰਹੇ ਆ। ਸੋ ਮੈਂ ਹੁਣ ਜ਼ਿਆਦਾ ਨਹੀਂ ਬੋਲਦਾ ਕਿਉਂਕਿ ਮੀਂਹ ਆ ਗਿਆ, ਸਾਡੇ ਲੀਡਰ ਸਾਹਿਬਾਨ ਨੇ ਬੋਲਣਾ। ਮੈਂ ਕਦੇ ਫੇਰ ਆ ਕੇ ਤੁਹਾਡੇ ਨਾਲ ਬੈਠ ਕੇ ਚਰਚਾ ਕਰੂੰਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਲੇਕਿਨ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਕਿ ਚਾਹੇ ਜਾਨ ਚਲੇ ਜਾਵੇ, ਚਾਹੇ ਗੋਲੀ ਵੱਜੇ, ਚਾਹੇ ਜੋ ਮਰਜ਼ੀ ਹੋਵੇ, ਤੁਹਾਡੇ ਹੱਕ 'ਚ ਬੋਲਣ ਤੇ ਹਟਣਾ ਨਹੀਂ ਹੈ ਔਰ ਗੱਡ ਕੇ ਬੋਲਣਾ। ਬੋਲੇ ਸੋ ਨਿਹਾਲ।